ਇੱਕ ਹੋਰ ਟੈਟੂ ਬਣਾਉਣ ਲੱਗੇ ਆ ਵੀ ਇੱਥੇ ਸਿਸਟਰ ਦਾ, ਦੇਖ ਸਕਦੇ ਹੋ। ਆਪਾਂ ਸਿਸਟਰ ਦਾ ਟੈਟੂ ਬਣਾਉਣ ਲੱਗੇ ਆ। ਟੈਟੂ ਸ਼ੁਰੂ ਹੋਣ ਦੀ ਤਿਆਰੀ ਹੈ ਜੀ, ਬਸ ਸਿਸਟਮ ਜਿਹਾ ਲੱਗੀ ਜਾਂਦਾ ਆਪਣਾ, ਰਿੰਗ ਲਾਈਟ ਵੀ ਲੱਗ ਚੁੱਕੀ ਆ। ਬਾਈ ਚੱਲੀਏ, ਕਰੀਏ ਸ਼ੁਰੂ। ਇਹ ਹੁਣ ਤੁਹਾਨੂੰ ਪੂਰਾ ਵਲੌਗ ਦੇ ਵਿੱਚ ਦੱਸਾਂਗੇ। ਸਟੈਪੀ ਜਾਓ ਤੇ ਗੱਗੇ ਬਈ, ਗੱਗੇ ਫਿਰ ਵਲੌਗ ਬਣਾਉਣ ਲਈ ਰੈਡੀ। ਹਾਂਜੀ, ਤੇ ਟੈਟੂਆਂ ਦੀ ਹੋਈ ਜਾਂਦੀ ਪੂਰੀ ਤਿਆਰੀ ਜੀ, ਕਰੀ ਜਾਂਦਾ ਬਾਈ ਟੈਟੂ। ਤੇ ਆਪਣਾ ਬਾਈ ਜਸਮੀਤ ਟੈਟੂ ਕਰਦਾ ਪਿਆ ਵਾ, ਵਿਹਲਾ ਬੈਠਾ ਵਾ ਤੇ ਕਰਦਾ। ਬਣ ਰਿਹਾ ਜੀ ਟੈਟੂ, ਅਜੇ ਵਿਚਾਲੜੀ ਭੈਣ ਦਾ ਹੋਇਆ ਨਾ ਕੰਪਲੀਟ ਹੈ ਤਾਂ ਬਣਦੇ ਪਏ ਆ। ਵਲੌਗ ਨੂੰ ਦੇਖਿਓ ਲਾਸਟ ਤੱਕ ਜ਼ਰੂਰ। ਆਪਣਾ ਆਰਟਿਸਟ ਬਾਈ ਬਣਾਉਂਦਾ ਪਿਆ ਤੇ ਮੈਂ ਪਿਆ ਹੋਇਆ ਵਾ। ਤੇ ਆਵੇ ਆਪਣੇ ਆ ਵੀ ਬਣ ਚੁੱਕੇ ਆ। ਅੱਜ ਆਪਾਂ ਘਰੋਂ ਗਾਲਾਂ ਵੀ ਖਾਣੀਆਂ ਨਾਲੇ, ਇਹ ਵੀ ਸੁਣ ਲਓ, ਆਪਾਂ ਅੱਜ ਘਰੋਂ ਗਾਲਾਂ ਵੀ ਖਾਵਾਂਗੇ। ਗੱਲ ਜੀ ਸਾਰਿਆਂ ਨੂੰ, ਅੱਜ ਦਾ ਵਲੌਗ ਕਰਦੇ ਆਪਾਂ ਸ਼ੁਰੂ। ਅੱਜ ਆਪਾਂ ਆਏ ਆ ਜੀ ਜਸਮੀਤ ਬਾਈ ਕੋਲ ਟੈਟੂ ਬਣਾਉਣ ਲਈ ਤੇ ਆਪਾਂ ਕਰ ਰਹੇ ਟੈਟੂ ਸਿਲੈਕਟ। ਤੇ ਇੱਕ ਵਾਰ ਤਾਂ ਮੰਮੀ ਪਾਪੇ ਦਾ ਨਾਮ ਲਿਖਾ ਲੈਣਾ ਆਪਾਂ, ਬਾਅਦ ਚ ਇੱਕ ਸਿਸਟਰ ਦਾ ਇੱਥੇ ਬਣਾਵਾਂਗੇ। ਤੇ ਵਲੌਗ ਨੂੰ ਦੇਖੋ ਲਾਸਟ ਤੱਕ ਜ਼ਰੂਰ, ਪਸੰਦ ਆਇਆ ਇੱਕ ਲਾਈਕ ਕਰ ਦਿਓ, ਚੈਨਲ ਤੇ ਜਿਹੜੇ ਨਵੇਂ ਸਬਸਕ੍ਰਾਈਬ ਕਰ ਦਿਓ। ਤੇ ਜੀ ਮੇਰੇ ਨਾਲ ਆਏ ਨੇ ਤੇ ਉਹ ਬਈ ਇਹਨਾਂ ਦੀ ਕੁੱਤੀ ਸੁੱਤੀ ਪਈ ਆ, ਇਹਨੂੰ ਵਿਚਾਰੇ ਨੂੰ। ਬਾਈ ਦਾ ਸਟੂਡੀਓ ਬਹੁਤ ਘੈਂਟ ਬਣਿਆ ਵਾ, ਪੂਰਾ ਓਕੇ ਰਿਪੋਰਟ ਆ ਬਾਈ ਜੀ। ਹੋਰ ਸੁਣਾਓ ਬਾਈ ਜੀ, ਕਰਦੇ ਫਿਰ ਡਿਜ਼ਾਈਨ ਸਿਲੈਕਟ?
ਬਸ ਬਈ, ਇਹ ਤਾਂ ਹੋ ਗਿਆ ਸਮਝ।
ਬਈ ਜਿਹੜੇ ਟੈਟੂ ਆਰਟਿਸਟ ਹੁੰਦੇ ਉਹ ਥੋੜੇ ਡਰਾਵਣੇ ਕਾਹਤੋਂ ਹੁੰਦੇ ਆ?
ਇਹ ਖੂਬੀ ਹੁਣ ਆਰਟਿਸਟ ਹੀ ਦੱਸਣਗੇ ਸਾਨੂੰ।
ਅੱਛਾ। ਹੋ ਚੁੱਕੀ ਆ ਜੀ ਸਾਰੇ ਸਿਸਟਮ ਦੀ ਤੇ ਬਾਈ ਨੇ ਆ ਵੀ ਕੱਢ ਲਿਆ ਵਾ ਨੀਡਲ। ਤੇ ਨੀਡਲ ਹੀ ਹੈ ਨਾ ਬਾਈ?
ਆਇੰਟਮੈਂਟ।
ਹੈ?
ਆਇੰਟਮੈਂਟ।
ਆਇੰਟਮੈਂਟ?
ਯੈਸ।
ਹਾਂਜੀ, ਤੇ ਟੈਟੂਆਂ ਦੀ ਹੋਈ ਜਾਂਦੀ ਪੂਰੀ ਤਿਆਰੀ ਜੀ, ਕਰੀ ਜਾਂਦਾ ਬਾਈ ਟੈਟੂ। ਤੇ ਆਪਣਾ ਬਾਈ ਜਸਮੀਤ ਟੈਟੂ ਕਰਦਾ ਪਿਆ ਵਾ, ਵਿਹਲਾ ਬੈਠਾ ਵਾ ਤੇ ਕਰਦਾ ਬਹੁਤ ਜ਼ਿਆਦਾ ਪਿਆ। ਹਾਂਜੀ ਦੋਸਤੋ, ਤੇ ਆਪਣਾ ਇੱਕ ਬਣ ਗਿਆ ਜੀ ਟੈਟੂ। ਇੱਧਰ ਦੇਖੋ, ਸਤਿੰਦਰ ਸਿੰਘ ਪਾਪਾ ਜੀ ਦਾ ਨਾਮ ਲਿਖਾਤਾ ਵਾ ਤੇ ਬਾਈ ਜਸਮੀਤ ਬਾਈ ਨੇ ਬਣਾਇਆ ਵਾ। ਬਾਈ ਬਹੁਤ ਸੋਹਣਾ ਬਣਾਇਆ, thank you ਵੀਰੇ। ਤੇ ਬਾਈ ਇਗਨੋਰ ਕਰਦਾ ਹੈ ਬਾਈ। ਗੱਗਾ ਵੀ ਬੈਠਾ ਤੇ ਹੁਣ ਆਪਣੇ ਦੂਜੇ ਟੈਟੂ ਦੀ ਵਾਰੀ ਆ। ਆਵੇ ਹੁਣ ਰਜਿੰਦਰ ਕੌਰ ਵਾਲੇ ਮੰਮੀ ਦਾ ਨਾਮ ਆ ਤੇ ਪੂਰਾ ਆਪਾਂ ਬਣਾਇਆ ਵਾ। ਇੱਥੇ ਰਾਤ ਹੋ ਗਈ ਆ, ਮਤਲਬ 8 ਵਜੇ ਹਜੇ ਤਾਂ। ਇੱਕ ਹੋਰ ਟੈਟੂ ਆ ਆਪਣਾ ਵੱਡਾ ਥੋੜਾ ਆ, ਉਹ ਆਪਣੇ ਹਾਰਟ ਤੇ ਆ, ਉਹ ਵੀ ਤੁਹਾਨੂੰ ਵਿਖਾਵਾਂਗੇ। ਵਲੌਗ ਨੂੰ ਦੇਖੋ ਲਾਸਟ ਤੱਕ। ਸੈਕੰਡ ਟੈਟੂ ਵੀ ਕੰਪਲੀਟ ਹੋ ਚੁੱਕਿਆ ਜੀ ਤੇ ਹੁਣ ਇੱਕ ਵਾਰ ਆਪਾਂ ਬਣਾਉਂਦੇ ਆ ਵੀਡੀਓ ਥੋੜੀ ਜੀ। ਇੱਕ ਵਾਰ ਥੋੜੀ ਬਹੁਤੀ ਜਿਹੜੀ ਸ਼ੇਡਿੰਗ ਜੀ ਰਹਿੰਦੀ, ਬਸ ਉਹ ਕੰਪਲੀਟ ਹੋਈ ਚੱਲਿਆ ਵਾ। ਜਿਹੜੇ ਮਾੜੇ ਮੋਟੇ ਕਲਰ ਰਹਿੰਦੇ ਆ, ਉਹ ਆਪਾਂ ਸਾਫ਼ ਕਰੂਗਾ ਬਾਈ ਤੇ ਮਾੜੇ ਫਿਲ ਫੁੱਲ ਕਰੂਗਾ, ਜਿਹੜੀ ਪਤਲੀ ਪੁਤਲੀ ਲਾਈਨ ਲੱਗਦੀ ਪਈ ਆ। ਮੇਰੇ ਵੱਲ ਵੀ ਕਰ, ਮੇਰੇ ਵੱਲ ਵੀ ਕਰ।
ਹੋ ਗਿਆ ਇੱਥੇ?
ਨਹੀਂ, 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 ਐ ਨਾ ਬਣਾਈ ਆ, ਲੋਕੀ ਜਾਣੇ ਗਲਤੀਆਂ ਮਸ਼ੀਨ ਦੇ।
ਇੱਕ ਹੋਰ ਟੈਟੂ ਬਣਾਉਣ ਲੱਗੇ ਆ ਵੀ ਇੱਥੇ ਸਿਸਟਰ ਦਾ, ਦੇਖ ਸਕਦੇ ਹੋ। ਆਪਾਂ ਸਿਸਟਰ ਦਾ ਟੈਟੂ ਬਣਾਉਣ ਲੱਗੇ ਆ ਤੇ ਸਰਪ੍ਰਾਈਜ਼ਿੰਗ ਆ ਵਲੌਗ, ਤੇ ਕਿਸੇ ਨੂੰ ਨਹੀਂ ਪਤਾ ਘਰੇ ਮੈਂ ਟੈਟੂ ਬਣਾਉਣ ਆਇਆ ਹੋਇਆ ਵਾਂ। ਤੇ ਕੋਈ ਕਿਸੇ ਨੂੰ ਚੱਕਰ ਨਹੀਂਗਾ, ਭੈਣਾਂ ਨੂੰ ਤਾਂ ਖਾਸ ਕਰਕੇ ਨਹੀਂ ਪਤਾ ਕਿ ਮੈਂ ਉਹਨਾਂ ਦਾ ਵੀ ਟੈਟੂ ਬਣਾਉਣਾ ਵਾ। ਸਰਪ੍ਰਾਈਜ਼ਿੰਗ ਟੈਟੂ ਇੱਕ ਹਿਸਾਬ ਦਾ। ਤੇ ਵਲੌਗ ਨੂੰ ਦੇਖਿਓ ਲਾਸਟ ਤੱਕ ਜ਼ਰੂਰ, ਤੇ ਪਸੰਦ ਆਇਆ ਇੱਕ ਲਾਈਕ ਕਰ ਦਿਓ। ਤੇ ਪਹਿਲੀ ਵਾਰ ਮੈਨੂੰ ਆਸਤਰ ਪਾਸਤਰਾਂ 'ਚ ਦੇਖ ਰਹੇ ਹੋ ਜੀ। ਤੇ ਟੈਟੂ ਦੀ ਤਿਆਰੀ ਹੋਣ ਜਾ ਰਹੀ ਹੈ ਜੀ ਫੇਰ ਇੱਕ ਨਿਊ ਟੈਟੂ ਦੀ ਆਪਣੇ ਦੀ।
ਨਹੀਂ, ਨਹੀਂ।
ਬਣ ਰਿਹਾ ਜੀ ਟੈਟੂ ਅਜੇ ਵਿਚਾਲੜੀ ਭੈਣ ਦਾ ਹੋਇਆ ਨਾ ਕੰਪਲੀਟ ਹੋਇਆ ਤਾਂ ਬਣਦੇ ਪਏ ਆ। ਵਲੌਗ ਨੂੰ ਦੇਖਿਓ ਲਾਸਟ ਤੱਕ ਜ਼ਰੂਰ। ਆਪਣਾ ਆਰਟਿਸਟ ਬਾਈ ਬਣਾਉਂਦਾ ਪਿਆ ਤੇ ਮੈਂ ਪਿਆ ਹੋਇਆ ਵਾਂ। ਤੇ ਆਵੇ ਆਪਣੇ ਆ ਵੀ ਬਣ ਚੁੱਕੇ ਆ। ਅੱਜ ਆਪਾਂ ਘਰੋਂ ਗਾਲਾਂ ਵੀ ਖਾਣ ਗਏ ਨਾਲੇ, ਇਹ ਵੀ ਸੁਣ ਲਓ, ਆਪਾਂ ਅੱਜ ਘਰੋਂ ਗਾਲਾਂ ਵੀ ਖਾਵਾਂਗੇ। ਜਸਮੀਤ ਬਾਈ ਨੇ ਕੀਤਾ ਬਾਈ ਖਾਣ ਪੀਣ ਨੂੰ ਆਰਡਰ, ਭੁੱਖ ਲੱਗੀ ਪਈ ਸੀ।
ਪਾ ਦੇਣਾ ਇਹਦੇ ਨੂੰ।
ਹੁਣ
ਤੂੰ ਤਾਂ ਭੁਰਦੀ ਹੈ ਨਾ, ਹੈਨਾ?
ਇਹ ਪੇਂਡੂ ਸਟਾਈਲ ਆ। ਹਾਂਜੀ, ਤੇ ਆਪਣਾ ਥੋੜਾ ਜਿਹਾ ਟੈਟੂ ਰਹਿ ਗਿਆ ਜੀ, ਇੱਥੋਂ ਤੱਕ ਕੰਪਲੀਟ ਹੋ ਚੁੱਕਿਆ ਵਾ।
ਚਲੋ ਬਾਈ।
ਤੇ ਚਲੋ ਬਾਈ। ਹਾਂਜੀ, ਤੇ ਹੁਣ ਕਰ ਰਹੇ ਹਾਂ ਜੀ, ਥੋੜੀ ਰੈਸਟ ਲਈਏ ਬਾਈ ਆਪਣੇ ਜਸਮੀਤ ਬਾਈ ਨੇ, ਕਿਉਂਕਿ ਸਵੇਰ ਲਗਾਤਾਰ ਇਹਨੇ ਟੈਟੂ ਬਣਾਈ ਜਾ ਰਿਹਾ, ਬਣਾਈ ਜਾ ਰਿਹਾ ਵਾ। ਤੇ ਆਪਾਂ ਘਰੇ ਵੀ ਆ ਚੁੱਕੇ ਸੀਗੇ, ਕਿਉਂਕਿ ਰਾਤ ਫੋਨ ਜਮਾਂ ਡੈੱਡ ਹੋ ਗਿਆ ਸੀਗਾ ਤੇ ਆਪਣਾ ਫਾਈਨਲੀ ਟੈਟੂ ਟੂਟੂ ਬਣ ਗਏ ਸੀਗੇ। ਤੇ ਵਿਚਾਲੜੀ ਭੈਣ ਵੀ ਰੋਣ ਲੱਗ ਪਈ ਸੀ, ਵੱਡੀ ਭੈਣ ਵੀ ਰੋਣ ਲੱਗ ਪਈ ਸੀਗੀ। ਉਹ ਤੁਹਾਨੂੰ ਪਤਾ ਇਮੋਸ਼ਨਲ ਹੋ ਜਾਂਦਾ ਬੰਦਾ। ਤੇ ਬਹੁਤ ਸੋਹਣਾ ਟੈਟੂ ਆ ਹਜੇ ਤੱਕ, ਕਿਉਂਕਿ ਮੈਂ ਫੇਸ ਨਹੀਂ ਦਿਖਾ ਸਕਦਾ ਕਿਉਂਕਿ ਮੇਰੇ ਸਾਫਾ ਸੁਫਾ ਨਹੀਂ ਬੰਨ੍ਹਿਆ ਹੈਗਾ। ਤੇ ਹੁਣ ਤਾਂ ਆਪਾਂ ਇਹ ਦੇਖਦੇ ਹਾਂ, ਇੱਧਰ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਵੇਖਣ 'ਚ ਤਾਂ ਟੈਟੂ। ਤੇ ਕੋਈ ਨਹੀਂ, ਹੁਣ ਆਪਾਂ ਦੇਖਦੇ ਹਾਂ ਇਸ ਤੋਂ ਅੱਗੇ। ਤੇ ਧੁੱਪ ਧੁੱਪ ਚੜ੍ਹੀ ਹੋਈ ਆ ਪੂਰੀ। ਤੇ ਨਾਲੇ ਆਪਣੇ ਚੈਨਲ ਤੇ ਆ ਗਈ ਸੀ ਸਟ੍ਰਾਈਕ, ਸਟ੍ਰਾਈਕ ਆ ਗਈ ਸੀ ਤੇ ਤਾਂ ਕਰਕੇ ਆਪਣਾ 7 ਦਿਨਾਂ ਲਈ ਵੀਡੀਓ ਅਪਲੋਡਿੰਗ ਬੰਦ ਰਹੀ। ਤੇ ਇੱਕ ਮਿੰਟ, ਮੈਂ ਤੁਹਾਨੂੰ ਡੈਮੋ ਚ ਉਹ ਵਿਖਾਉਣਾ ਵਾ ਇੱਧਰ ਨੂੰ ਕਰਕੇ, ਦੂਜਾ ਆਪਣਾ ਦੂਜਾ ਟੈਟੂ, ਆਪਣਾ ਟੈਟੂ ਆ ਵੀਰੇ, ਉਹ ਵੀ ਪੂਰਾ ਸਹੀ ਸਲਾਮਤ ਆ। ਆਪਾਂ ਪੂਰੀ ਕੇਅਰ ਕਰਨੀ ਆ ਟੈਟੂ ਦੀ, ਕਿਉਂਕਿ ਜਿੰਨੀ ਆਪਾਂ ਟੈਟੂ ਦੀ ਕੇਅਰ ਕਰਾਂਗੇ ਉਨਾ ਹੀ ਉਹ ਜ਼ਿਆਦਾ, ਮਤਲਬ ਸਮਝ ਹੀ ਸਕਦੇ ਹੋ ਨਾ। ਤੇ ਗੱਲ ਹੈਗੀ ਪੇਨ ਦੀ। ਪੇਨ ਤਾਂ ਹੀ ਜਿਵੇਂ ਹੁੰਦੀ ਆ, ਮਤਲਬ ਮੈਂ ਤੁਹਾਨੂੰ ਕਿਵੇਂ ਐਕਸਪਲੇਨ ਕਰਾਂ ਯਾਰ, ਜਿਵੇਂ ਇੱਧਰ ਦੇਖੋ, ਹੁਣ ਸੂਈ ਆਪਣੇ ਐਂ ਅੰਦਰ ਬਾਹਰ ਹੁੰਦੀ ਐ, ਮਤਲਬ ਤੁਸੀਂ ਸਮਝ ਹੀ ਜਾਓਗੇ, ਬਲੱਡ ਨਹੀਂ ਨਿਕਲਦਾ, ਪਰ ਮਤਲਬ ਜਿਹੜਾ ਫਸਟ ਐਕਸਪੀਰੀਅੰਸ ਵਾਲਾ ਉਹਨੂੰ ਪੀੜ ਵੀ ਹੋ ਸਕਦੀ ਆ। ਮੈਂ ਤੁਹਾਨੂੰ ਦੱਸਦਾ, ਮੇਰੇ ਨਾ ਜਿਹੜਾ ਮੇਰੇ ਹਾਰਟ ਤੇ ਟੈਟੂ ਬਣਿਆ ਨਾ, ਦਿਲ ਤੇ ਜਿਹੜਾ ਆਪਣੇ ਦਿਲ ਤੇ ਜਿਹੜਾ ਟੈਟੂ ਬਣਿਆ ਨਾ, ਉੱਥੇ ਮੇਰੇ ਸਭ ਤੋਂ ਜ਼ਿਆਦਾ ਪੇਨ ਹੋਈ, ਕਿਉਂਕਿ ਉਧਰ ਹੱਡੀਆਂ ਵਾ। ਤੇ ਨਾਲੇ ਬਈ ਜਸਮੀਤ ਕਹਿੰਦਾ ਸੀਗਾ, ਕਿਉਂਕਿ ਉਹ ਆਪਣਾ ਮਿੱਤਰ ਹੀ ਆ ਇੱਕ ਹਿਸਾਬ ਦਾ, ਤੇ ਆਪਾਂ ਉਹ ਤੋਂ ਫਸਟ ਵਾਰ ਟੈਟੂ ਕਰਾਏ ਹੋਏ ਆ। ਪਹਿਲਾਂ ਵਾਲਾ ਮੂਸੇ ਵਾਲਾ ਤਾਂ ਉਹ ਆਪਣਾ ਪੁਰਾਣਾ ਵਾ, ਉਹ ਤਾਂ ਉਦੋਂ ਉਹਨੇ ਅਜੇ ਕੰਮ ਨਹੀਂ ਸ਼ੁਰੂ ਕੀਤਾ ਸੀਗਾ। ਤੇ ਮੈਂ ਪੇਨ ਦੀ ਤੁਹਾਨੂੰ ਦੱਸਦਾ, ਪੇਨ ਤਾਂ ਨਾਰਮਲ ਹੀ ਹੁੰਦੀ ਆ ਇੱਕ ਹਿਸਾਬ ਦਾ, ਜਿਵੇਂ ਵਿੱਚੋਂ ਵਿੱਚੋਂ ਪੀੜ ਹੁੰਦੀ ਆ, ਵਿੱਚੋਂ ਵਿੱਚੋਂ ਨਹੀਂ ਹੁੰਦੀ। ਜਿੱਥੇ ਹੱਡੀਆਂ ਹੁੰਦੀਆਂ ਜ਼ਿਆਦਾ, ਉੱਥੇ ਬਾਹਲੀ ਜ਼ਿਆਦਾ ਪੀੜ ਹੁੰਦੀ ਆ। ਮੈਂ ਤੁਹਾਨੂੰ ਦੱਸਦਾ, ਜਿਵੇਂ ਤੁਸੀਂ ਐਕਸਪੀਰੀਅੰਸ ਕਰੋਗੇ, ਉਹ ਤਾਂ ਉਵੇਂ ਆਪਦੇ ਆਪਦੇ ਬੰਦੇ ਦੇ ਹਿਸਾਬ ਨਾਲ ਆ, ਜਿਹੜਾ ਬੰਦਾ ਪੇਨ ਸਹਿ ਸਕਦਾ, ਠੀਕ ਆ। ਜਿਵੇਂ ਹੁਣ ਤੁਹਾਨੂੰ ਪਤਾ, ਆਪਾਂ ਤਾਂ ਸ਼ੁਰੂ ਤੋਂ ਹੀ ਆਪਾਂ ਤਾਂ ਪੰਗੇ ਲੈਣ ਲਈ ਹੈਗੇ ਆ ਹਨਾ, ਤੇ ਆਪਾਂ ਟੈਟੂ ਵੀ ਕਰਾ ਲਿਆ ਵੇ। ਇਹ ਸੋਜ ਆ ਜਾਂਦੀ ਹੈ ਤੇ ਬਸ ਬਾਈ ਕਹਿੰਦਾ ਨਾਰੀਅਲ ਦਾ ਤੇਲ ਲਾਈ ਚੱਲੋ, ਕੋਈ ਹੋਰ ਕੋਈ ਟੂਬ ਟਾਪ ਲਾਉਣ ਦੀ ਨੀ ਲੋੜ। ਤੇ ਬਸ ਅੱਜ ਦੇ ਵਲੌਗ ਵਿੱਚ ਇੰਨਾ ਹੀ। ਆਪਾਂ 10-12 ਦਿਨਾਂ ਬਾਅਦ ਵਲੌਗ ਪਾਇਆ ਵਾ, ਤੇ ਤਾਂ ਕਰਕੇ ਥੋੜਾ ਜਿਹਾ, ਕਿਉਂਕਿ ਡਾਊਨਫਾਲ ਤੇ ਨਵਾਂ ਆਪਣਾ ਦੂਜਾ ਸਟ੍ਰਾਈਕ ਵੀ ਆ ਗਈ ਸੀਗੀ। ਤੇ ਆ ਬਸ ਟੈਟੂ ਦਾ ਹੀ ਵਲੌਗ ਸੀਗਾ। ਪੇਨ ਤੁਹਾਨੂੰ ਦੱਸਿਆ ਕਿ ਇੰਨਾ ਨਹੀਂ ਹੁੰਦਾ, ਨਾਰਮਲ ਜਿਹਾ ਹੀ ਹੁੰਦਾ ਵਾ। ਬਾਅਦ ਚ ਆਹ ਦੇਖੋ, ਆ ਮੇਰੇ ਸੋਜ ਆਈ ਪਈ ਨਾ, ਇੱਧਰ ਦੇਖੋ, ਮੋਟਾ ਮੋਟਾ ਹੋਇਆ ਪਿਆ, ਇੱਧਰ ਨੇੜੇ ਹੋ ਕੇ ਦੇਖੋ। ਤੇ ਹੁਣ ਤੁਹਾਨੂੰ ਮਿਲਦੇ ਆਪਾਂ ਅਗਲੇ ਵਲੌਗ 'ਚ। ਬਾਏ।